ਮਹਾਸ਼ਿਵਰਾਤਰੀ ਦਾ ਤਿਹਾਰ ਹਲਕਾ ਫਤੇਗੜ ਸਾਹਿਬ ਵਿੱਚ ਸ਼ਰਧਾ ਭਾਵਨਾ ਸਹਿਤ ਮਨਾਇਆ ਗਿਆ ਤੜਕੇ ਸਵੇਰੇ ਤੋਂ ਹੀ ਮੰਦਰਾਂ ਵਿੱਚ ਸ਼ਰਧਾਲੂਆਂ ਦੀਆਂ ਲੰਮੀਆਂ-ਲੰਮੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਸ਼ਰਧਾਲੂਆਂ ਨੇ ਸ਼ਿਵਲਿੰਗ ਤੇ ਦੁੱਧ ਫੁੱਲਾਂ ਦੇ ਸੇਰੇ ਫੁੱਲਾਂ ਦੀਆਂ ਪੱਤੀਆਂ ਤੇ ਹੋਰ ਵਸਤਾਂ ਛੜਾ ਕੇ ਅਸ਼ੀਰਵਾਦ ਲਿਆ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਫਤੇਗੜ ਸਾਈਡ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੀ ਵੱਖ-ਵੱਖ ਮੰਦਰਾਂ ਵਿੱਚ ਨਤਮਸਤਕ ਹੋਏ ਮਹਾ ਸ਼ਿਵਰਾਤਰੀ ਦੀਆਂ ਹਲਕਾ ਸ਼੍ਰੀ ਫਤੇਗੜ ਸਾਹਿਬ ਪੰਜਾਬ ਜ਼ਿਲ੍ਹਾ ਫਤੇਗੜ ਸਾਹਿਬ ਸਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦਾ ਦਿਨ ਸਾਡੇ ਲਈ ਬੜਾ ਅਹਿਮ ਦਿਨ ਹੈ ਔਰ ਅੱਜ ਸ਼ਿਵਰਾਤਰੀਏ ਜਿਹੜੀ ਪੂਰੀ ਦੁਨੀਆ ਦੇ ਵਿੱਚ ਮਨਾਈ ਜਾਂਦੀ ਹੈ ਔਰ ਫਤੇਗੜ ਸਾਹਿਬ ਵਿੱਚ ਵੀ ਸਾਡੇ ਤੋਂ ਤਾਂ ਦਾ ਮਨਾਈ ਜਾ ਰਹੀ ਹੈ ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਬਜ਼ੁਰਗਾਂ ਨੂੰ ਨੌਜਵਾਨਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਨਸ਼ੇ ਤਿਆਗੋ ਆਪਣੇ ਧਰਮ ਨਾਲ ਸਾਡਾ ਵਿਰਸਾ ਬਹੁਤ ਈਰਾ ਸਾਡਾ ਧਰਮ ਬਹੁਤ ਵੱਡਾ ਹੈ ਸਾਨੂੰ ਸਾਡੇ ਜਿਹੜੇ ਗੁਰੂ ਪੀਰ ਪਗੰਬਰ ਬਹੁਤ ਕੁਝ ਦੇ ਕੇ ਗਏ ਨੇ ਉਹਨਾਂ ਦੇ ਰਸਤੇ ਚੱਲਣ ਦੀ ਲੋੜ ਹੈ ਅੱਜ ਸ਼ਿਵਰਾਤਰੀ ਦਾ ਮਾਸਤ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਹੈ ਇਸ લક્ષ ਵਿੱਚ ਆ ਸ਼ਿਵ ਸ਼ੰਕਰ ਸੇਵਾ ਸੁਸਾਇਟੀ ਵੱਲੋਂ ਤੇ ਉਹਨਾਂ ਦੀ ਮੰਦਰ ਕਮੇਟੀ ਵੱਲੋਂ ਮੰਦਰ ਵਿੱਚ ਸਵੇਤੋ ਹੀ ਅੱਜ ਲੰਗਰ ਦਾ ਆਯੋਜਨ ਕੀਤਾ ਹੋਇਆ ਹੈ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਇਹ ਤੁਹਾਡੇ ਵਿੱਚ ਆਪਣਾ ਪੂਰਾ ਯੋਗਦਾਨ ਪਾਉਣ ਧੰਨਵਾਦ ਪ੍ਰਾਪਰਟੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ